ਇੱਕ ਔਲਖ ਸਾਹਿਬ, ਮੈਂ ਇਹ ਵੀ ਸੁਣਿਆ ਵੀ, ਸੁਣਿਆ ਨਹੀਂ, ਜਾਣੀ ਕਿ ਅਕਸਰ ਹੀ ਆਪਾਂ ਟੀਵੀ ਚੈਨਲਾਂ ਤੇ, ਨਿਊਜ਼ ਚੈਨਲਾਂ ਤੇ ਦੇਖਦੇ ਰਹਿੰਦੇ ਆ ਵੀ ਹੁਣ ਤਾਂ I think ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਵੀ ਬਿਹਾਰੀਆਂ ਦੀਆਂ ਬਣਨ ਲੱਗ ਗਈਆਂ, ਜੇ ਮੈਂ ਗਲਤ ਨਾ ਹੋਵਾਂ ਤਾਂ।
ਬਿਲਕੁਲ ਬਿਲਕੁਲ ਬਾਈ, ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ। ਇਹ ਮੈਂ ਦੂਜੇ ਪੁਆਇੰਟ ਤੇ ਗੱਲ ਕਰਨਾ ਚਾਹੂੰਗਾ।
ਜੀ।
ਦੂਜਾ ਪੁਆਇੰਟ ਇਸ 'ਤੇ ਆਪਣੇ ਜਿਹੜਾ ਅੱਜ ਆਪਾਂ ਪ੍ਰਪੇਅਰ ਕੀਤਾ, ਉਹਦੇ 'ਚ ਇਹੀ ਹੈ ਕਿ ਪੰਜਾਬੀ ਲੋਕ ਆਪਦੇ ਘਰ ਛੱਡ ਕੇ ਆਪਦੀਆਂ ਸਰਪੰਚੀਆਂ, ਨੰਬਰਦਾਰੀਆਂ ਜਾਂ ਹੋਰ ਜਿਹੜੇ ਅਹੁਦੇ ਆਪਣੇ ਪਰਿਵਾਰਾਂ ਕੋਲੇ ਪਹਿਲਾਂ ਹੁੰਦੇ ਸੀ, ਉਹ ਛੱਡ ਛੱਡ ਕੇ ਭੱਜ ਰਹੇ ਹੈ।
ਹੂੰ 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 ਹੂੰ
ਜਿਹੜੇ ਪ੍ਰਵਾਸੀ ਲੋਕ ਹੈ ਹਨਾ, ਉਹ ਸਰਪੰਚੀਆਂ ਤੇ ਮੈਂਬਰੀਆਂ ਤੇ ਪੰਚ ਬਣ ਰਹੇ ਆਪਣੇ ਪੰਜਾਬ 'ਚ।
ਹੂੰ ਹੂੰ ਹੂੰ
ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਆਪਣੇ ਲੋਕ ਬਾਹਰ ਜਾ ਕੇ ਇਹ ਸੋਚਦੇ ਆ ਕਿ ਅਸੀਂ ਪਤਾ ਨਹੀਂ ਕਿੱਥੇ ਕਿਹੜੇ ਸਵਰਗ 'ਚ ਪਹੁੰਚ ਗਏ।
ਹੂੰ ਹੂੰ ਹੂੰ
ਤੇ ਪਰ ਜੇ ਹੁਣ ਆਪਾਂ ਪੰਜਾਬ ਦੇ ਨੰਬਰਾਂ ਦੀ ਗੱਲ ਕਰ ਲਈਏ, ਮੋਹਾਲੀ 'ਚ ਆਪਣੇ ਇੱਕ ਭਈਆ ਸਰਪੰਚ ਬਣਿਆ, ਠੀਕ ਹੈ। ਕਈ ਥਾਵਾਂ ਤੇ ਤਾਂ ਅੱਜ ਦੇ ਟਾਈਮ 'ਚ ਇਦਾਂ ਦੇ ਹਾਲਾਤ ਹੈ ਕਿ ਸਾਰੀ ਵੋਟ ਹੀ ਇਹਨਾਂ ਦੀ ਹੈ।
ਹਾਂਜੀ। ਜੀ ਜੀ ਜੀ।
ਇਹ ਚਾਹਣ ਜਿਹਨੂੰ ਮਰਜ਼ੀ ਪੰਚ ਸਰਪੰਚ ਬਣਾ ਸਕਦੇ ਆ।
ਜੀ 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 ਜੀ।